ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਦੋਂ ਦੁਖੀਏ ਕਸ਼ਮੀਰੀ ਪੰਡਤ ਰਲ ਕੇ ਮੇਰੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ।
ਹਾਂਜੀ,
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਜੀ ਦੇ ਚਰਨਾਂ ਵਿੱਚ ਕਸ਼ਮੀਰ ਤੋਂ ਚੱਲ ਕੇ ਪੰਡਤ ਆਏ ਸੀ। ਉਹਨਾਂ ਦਾ ਧਰਮ ਜੋ ਖਤਰੇ ਵਿੱਚ ਸੀ, ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਧਰਮ ਨੂੰ ਬਚਾਉਣ ਦੇ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ, ਤਾਂ ਜੋ ਉਹਨਾਂ ਵੱਲੋਂ ਇੰਨਾ ਅਤਿਆਚਾਰ ਹੋ ਰਿਹਾ ਸੀ, ਸਵਾ ਮਨ ਜੋ ਜੰਝੂ ਸੀ ਲਾਹੇ ਜਾ ਰਹੇ ਸੀ। ਸਤਿਗੁਰੂ ਜੀ ਨੇ ਸਤ ਸਰਬੱਤ ਦੇ ਭਲੇ ਲਈ ਆਪਣੇ ਸੀਸ ਦਾ ਬਲੀਦਾਨ ਦੇ ਕੇ ਨਵਾਂ ਰਸਤਾ ਹੈ ਜੋ ਨਵਾਂ ਧਰਮ ਹੈ। ਪੰਜ ਪਿਆਰੇ ਅੱਗੇ ਸਤਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਬਚਨ, ਕਿਉਂਕਿ ਅੱਗੇ ਦੀ ਅੱਗੇ ਫਿਰ ਜੋ ਖੰਡੇ ਬਾਟੇ ਦੀ ਪਹੁਲ ਛਕਾ ਕੇ ਸਤਿਗੁਰੂ ਜੀ ਨੇ ਖਾਲਸਾ ਪੰਥ, ਨਿਆਰਾ ਪੰਥ ਸਜਾਇਆ। ਇਹੀ ਜੋ ਸਤਿਗੁਰੂ ਜੀ ਸਾਨੂੰ ਵੀ ਰਸਤਾ ਦੱਸ ਕੇ ਗਏ ਆ ਕਿ ਜਿਹੜੀਆਂ ਕੌਮਾਂ ਆਪਣੇ ਧਰਮ ਨੂੰ ਭੁੱਲ ਜਾਂਦੀਆਂ ਨੇ, ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ। ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੀ ਕੌਮ ਦੇ ਜੋ ਸ਼ਹੀਦੀ ਗੁਰਬ ਪ੍ਰਕਾਸ਼ ਦਿਹਾੜੇ ਮਨਾਉਣੇ ਚਾਹੀਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਨਾਮ ਜੀ?
ਮੈਂ ਲਖਵਿੰਦਰ ਸਿੰਘ ਆ ਜੀ, ਮੇਰਾ ਨਾਂ ਜੀ ਲਖਵਿੰਦਰ ਸਿੰਘ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ ਕਿ ਹੁਣ ਨਗਰ ਕੀਰਤਨ ਚਾਲੂ ਕਰੇਗਾ। ਸਾਰੀਆਂ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ
ਬੋਲੋ ਜੀ, ਅੱਜ ਅੱਜ ਦੇ ਪ੍ਰੋਗਰਾਮ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਗੁਰਦੁਆਰਾ ਨੌਵੀਂ ਪਾਤਸ਼ਾਹ ਜੀ ਸੁਨਾਮ ਵੱਲੋਂ ਹਰ ਸਾਲ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹ ਜੀ ਦਾ ਬੜਾ ਹੀ ਧੂਮ-ਧਾਮ ਨਾਲ ਨਗਰ ਕੀਰਤਨ ਸਾਰੇ ਹੀ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਜਦ ਨਗਰ ਕੀਰਤਨ ਆਪਣੇ ਗੁਰੂ ਤੋਂ ਘਰ ਤੋਂ ਚੱਲ ਕੇ ਗੁਰੂ ਘਰ ਜਾ ਕੇ ਸਮਾਪਤ ਹੁੰਦਾ, ਬੜੇ ਸਤਿਕਾਰ ਤੇ ਸ਼ਰਧਾ ਦੇ ਨਾਲ ਸਾਰਾ ਹੀ ਸ਼ਹਿਰ, ਸਾਰੇ ਹੀ ਬਰਾਦਰੀ ਹਿੰਦੂ ਸਿੱਖ ਇਕੱਠੇ ਹੋ ਕੇ ਇਸ ਨਗਰ ਕੀਰਤਨ ਯਾਨੀ ਕਿ ਗੁਰੂ ਪੁਰਬ ਨੂੰ ਬੜੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ ਤੇ ਹਰ ਸਾਲ ਕਮੇਟੀਆਂ ਤੇ ਹੋਰ ਸਾਰੇ ਨਾਲ ਮਿਲ ਕੇ ਬੜੇ ਸਤਿਕਾਰ ਨਾਲ ਗੁਰੂ ਕੋ ਲੰਗਰ ਅਤੁੱਟ ਵਰਤਦੇ ਹੈ।
ਨਗਰ ਕੀਰਤਨ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੀਆਂ ਹਨ। ਸੰਗਤਾਂ ਵੱਲੋਂ ਗੁਪਤ ਭੇਟਾ, ਦਸ ਰੁਪਏ ਹੋਰ ਗੁਪਤ ਭੇਟਾ, ਪੰਜਾਹ ਰੁਪਏ ਹੋਰ ਗੁਪਤ ਭੇਟਾ, ਵੀਹ ਰੁਪਏ ਹੋਰ ਗੁਪਤ ਭੇਟਾ। ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦਾ ਸਤਿਕਾਰ ਕਰ ਰਹੀਆਂ ਹਨ ਸੰਗਤਾਂ। ਪੰਜਾਹ ਰੁਪਏ ਗੁਪਤ ਭੇਟਾ, ਸੌ ਰੁਪਏ ਹੋਰ ਗੁਪਤ ਭੇਟਾ ਜੀ, ਦਸ ਰੁਪਏ ਹੋਰ ਗੁਪਤ ਭੇਟਾ।
ਇਹ ਹਰ ਸਾਲ ਗੁਰੂ ਕਾ ਲੰਗਰ ਲੰਗਰ ਤਾਂ ਗੁਰੂ ਘਰਾਂ ਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਹੈ ਤੇ ਇਸ ਗੁਰੂ ਗ੍ਰੰਥ ਨਗਰ ਕੀਰਤਨ ਦੇ ਵਿੱਚ ਇੰਨਾ ਉਦਾਸ ਹੋ ਜਾਂਦਾ ਹੈ, ਵਧੀਆ ਦਿਨਾਂ ਕਰਕੇ, ਸੋਹਣੇ ਦਿਨਾਂ ਕਰਕੇ ਬਹੁਤ ਹੀ ਸੋਹਣਾ ਇਕੱਠ ਹੁੰਦਾ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪੰਜਾਹ ਰੁਪਏ ਹੋਰ ਗੁਪਤ ਭੇਟਾ, ਸੌ ਰੁਪਏ ਹੋਰ ਗੁਪਤ ਭੇਟਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ ਸੰਗਤਾਂ ਬੜੇ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੀਆਂ ਹਨ।
ਇਹਨਾਂ ਗੁਰੂਆਂ ਦਾ ਤਾਂ ਕਿਸੇ ਦਾ ਕੋਈ ਦੇਣ ਨਹੀਂ ਦੇ ਸਕਦਾ, ਜਿਵੇਂ ਕਿ ਸਾਰਿਆਂ ਦੀ ਪੱਤ ਮਨਾਉਣ ਵਾਲੇ, ਸਾਰਿਆਂ ਦਾ ਸਤਿਕਾਰ ਕਰਾਉਣ ਵਾਲੇ, ਸਾਰੇ ਨੀਲ ਮਨਾ ਕਹਿਣ ਦਾ ਮਤਲਬ ਹਿੰਦੂ ਧਰਮ ਨੂੰ ਮਨਾਉਣ ਵਾਲੇ ਹਿੰਦ ਦੀ ਚਾਦਰ ਮੰਨਿਆ ਜਾਂਦਾ।
ਪੰਜਾਹ ਰੁਪਏ ਹੋਰ ਗੁਪਤ ਭੇਟਾ, ਦਸ ਰੁਪਏ ਹੋਰ ਗੁਪਤ ਭੇਟਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਨੇ ਹਿੰਦੂ ਧਰਮ ਦੇ ਲਈ ਆਪਣੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤੀ।
ਉਹ ਗੁਰੂ ਤੇਗ ਬਹਾਦਰ ਜੀ ਦਾ ਅੱਜ ਬੜੀ ਧੂਮਧਾਮ ਨਾਲ ਦਿਹਾੜਾ ਮਨਾਇਆ ਜਾ ਰਿਹਾ। ਸੋ ਸਾਰੀ ਸੰਗਤ ਨੂੰ ਬੇਨਤੀ ਆ, ਕੱਲ੍ਹ ਨੂੰ ਉਹਨਾਂ ਦੇ ਨੌਵੀਂ ਪਾਤਸ਼ਾਹ ਗੁਰਦੁਆਰੇ ਵਿੱਚ ਭੋਗ ਪੈਣਗੇ।
ਅੱਜ ਉਸ ਮਹਾਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਸੰਗਤਾਂ ਰਲ ਮਿਲ ਕੇ ਉਸ ਮਹਾਨ ਗੁਰੂ ਨੂੰ ਸ਼ਰਧਾ ਦੇ ਫੁੱਲ।
ਹੱਥ ਬੰਨ੍ਹ ਕੇ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਗੁਰੂ ਘਰ ਪਹੁੰਚ ਕੇ ਆਸ਼ੀਰਵਾਦ ਪ੍ਰਾਪਤ ਕਰਨ ਤੇ ਨਾਲੇ ਗੁਰੂ ਕਾ ਲੰਗਰ ਪ੍ਰਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਤੇ ਪਿਆਰ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਦੇ ਉਪਲਕਸ਼ ਵਿੱਚ ਗੁਰਦੁਆਰਾ ਸ਼੍ਰੀ ਨਿਆਈ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਅੱਡ ਅੱਡ ਚੌਂਕਾਂ ਵਿੱਚ ਹੁੰਦਾ ਹੈ, ਸ਼ਹਿਰ ਦੇ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਤੇ ਸੰਪੰਨ ਤੇ ਉੱਥੇ ਗੁਰਦੁਆਰਾ ਸ਼੍ਰੀ ਨੈਣ ਸਾਹਿਬ ਵਿੱਚ ਸੰਪੰਨ ਹੋਇਆ ਹੋਇਆ ਹੈ ਤੇ ਰਸਤੇ ਵਿੱਚ ਸੰਗਤਾਂ ਨੇ ਪਾਣੀ, ਛਬੀਲਾਂ ਤੇ ਚਾਹ ਦਾ ਲੰਗਰ ਲਾਇਆ ਹੋਇਆ ਹੈ। ਤੇ ਸੁਨਾਮ ਤੋਂ ਯਾਦਵਿੰਦਰ ਸਿੰਘ ਲਾਲੀ, nine punjab nine ਲਈ।